ਜਿਹੜੇ ਨਿਕਲ ਜਾਂਦੇ ਆ ਮਾਲੀ ਟਰੇ 'ਚ ਪਾਈ ਜਾਂਦਾ। ਆਹ ਦੇਖੋ ਬਾਈ ਬੈਂਟਮ ਦੇ ਬੱਚੇ ਦੋ ਨਿਕਲੇ ਆ, ਸੇਮ murgi ਵਰਗੇ ਹੀ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ, ਠੀਕ ਠਾਕ ਹੋ ਜੀ? ਤੇ ਦੋਸਤੋ ਜਿਹੜੇ ਆਪਾਂ ਨੇ ਤਿੰਨ ਸੌ ਆਂਡੇ ਥੱਲੇ ਚਾਰੇ ਸੀਗੇ ਤੇ ਉਹਨਾਂ ਵਿੱਚੋਂ ਬੱਚੇ ਨਿਕਲ ਗਏ ਸੀਗੇ ਤੇ ਬੱਚੇ ਬਾਈ ਸੇਲ ਵੀ ਹੋ ਗਏ। ਉਸ ਤੋਂ ਬਾਅਦ ਬਾਈ ਕੱਲ ਆਪਾਂ ਨੇ ਹੋਰ ਚਾਰ ਸੌ ਆਂਡਾ ਥੱਲੇ ਤਾਰਿਆ, ਵੀਹ ਪੱਚੀ ਆਂਡੇ ਆਪਾਂ ਨੇ ਬੱਤਖਾਂ ਦੇ ਵੀ ਥੱਲੇ ਤਾਰੇ ਸੀਗੇ, ਮੈਂ ਗਿਣੇ ਨਹੀਂ ਹੈਗੇ, ਤੇ ਉਹਨਾਂ ਵਿੱਚੋਂ ਬੱਚੇ ਨਿਕਲ ਗਏ। ਆਓ ਮੈਂ ਤੁਹਾਨੂੰ ਦਿਖਾਉਣਾ। ਮਸ਼ੀਨ ਮੈਂ ਖੋਲੀ ਹੋਈ ਸੀਗੀ ਤੇ ਪਲੱਗ ਖਰਾਬ ਹੋ ਗਿਆ ਸੀਗਾ, ਆਹ ਇਹ ਚੇਂਜ ਕੀਤਾ। ਆਹ ਦੇਖੋ ਬਾਈ ਬੱਤਖਾਂ ਦੇ ਬੱਚੇ, ਹਾਲੇ ਗਿਣੇ ਨਹੀਂ ਮੈਂ ਕਿੰਨੇ ਆਂਡੇ ਹਲੇ ਥੱਲੇ ਤਾਰੇ ਸੀਗੇ। ਇੱਧਰ ਵੀ ਨਿਕਲ ਰਹੇ ਆ, ਜਿਹੜੇ ਨਿਕਲ ਜਾਂਦੇ ਆ ਮਾਲੀ ਟਰੇ 'ਚ ਪਾਈ ਜਾਂਦਾ। ਕੱਲ ਚਾਰ ਸੌ ਆਂਡੇ ਆਪਾਂ ਨੇ ਇੱਧਰ ਮੁਰਗੀਆਂ ਦੇ ਤਾਰੇ ਹੋਏ ਆ, ਇਹ ਫੁੱਲ ਹੋ ਗਏ ਸੀਗੇ ਟਰੇਆਂ, ਟਰੇਆਂ ਆਪਣੇ ਪਾਸ ਹੋਰ ਹੈ ਨਹੀਂ ਸੀਗੀਆਂ। ਫਿਰ ਮੈਂ ਕਰੇਟੇ ਵੱਢ ਕੇ ਇਹਨਾਂ ਦੀਆਂ ਟਰੇਆਂ ਬਣਾਤੀਆਂ ਸੀਗੀਆਂ ਆਪਣੇ ਤਕਰੀਬਨ ਤਿੰਨ ਚਾਰ ਇੰਚ ਉੱਤੇ, ਫਿਰ ਮੈਂ ਕਰੇਟ ਵੱਢਤੇ ਸੀਗੇ। ਆਪਾਂ ਨੇ ਹੁਣ ਹੋਰ ਟਰੇਆਂ ਬਣਾਉਣੀਆਂ ਇਹਦੇ ਨਾਲ ਦੀਆਂ ਸੌ ਸੌ ਆਂਡੇ ਵਾਲੀਆਂ, ਫਿਰ ਆਪਣਾ ਇੱਧਰ ਛੇ ਸੌ ਆਂਡਾ ਥੱਲੇ ਆ ਜਾਏ ਕਰਨਾ। ਹੁਣ ਇੱਧਰ ਨਾ ਜਿੱਦਾਂ ਹੁਣ ਬੱਤਖਾਂ ਦੇ ਬੱਚੇ ਨਿਕਲੇ ਆ, ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਮੈਂ ਕਈ ਵਾਰ ਇੱਧਰ ਚ ਪੰਜ ਸੌ ਆਂਡਾ ਹੋ ਜਾਂਦਾ, ਫਿਰ ਇਹ ਪੰਜ ਸੌ ਆਂਡਾ ਇਹਨਾਂ 'ਚ ਲੱਗਣਾ ਨਹੀਂ ਹੈਗਾ, ਇਹਨਾਂ ਟਰੇਆਂ ਵਿੱਚ ਸਿਰਫ ਚਾਰ ਸੌ ਹੀ ਆਂਡਾ ਲੱਗਦਾ। ਇਹ ਮੈਂ ਬਣਾਉਣੀ ਆ ਹੁਣ, ਜਿਸ ਦਿਨ ਮੇਰੇ ਕੋਲ ਟਾਈਮ ਹੋਇਆ ਫਿਰ ਇਹ ਮੈਂ ਬਣਾਵਾਂਗਾ। ਇਹ ਹਲੇ ਨਿਕਲਣ ਨਹੀਂ ਲੱਗੇ ਹੈਗੇ, ਆਂਡਿਆਂ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ, ਸ਼ਾਮ ਤੱਕ ਨਿਕਲਣ ਲੱਗ ਜੂਗੇ, ਫਿਰ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗਾ। ਦੋ ਬੈਂਟਮ ਦੇ ਵੀ ਬੱਚੇ ਨਿਕਲੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਹੁਣ ਇਹ ਜਿਹੜੇ ਬੱਚੇ ਨਿਕਲੇ ਹੋਏ ਆ ਇਹਨਾਂ ਨੂੰ ਮੈਂ ਛੱਡਿਆ ਆਉਣਾ, ਇਹਨਾਂ ਨੂੰ ਮੈਂ ਛੱਡ ਦਿੰਦਾ। ਆਹ ਦੇਖੋ ਬਾਈ ਬੈਂਟਮ ਦੇ ਬੱਚੇ ਦੋ ਨਿਕਲੇ ਆ, ਸੇਮ murgi ਵਰਗੇ ਹੀ ਆ। ਆਹ ਦੇਖੋ, ਲਓ ਇਹਨਾਂ ਨੂੰ ਵੀ ਆਪਾਂ ਹੁਣ ਉੱਥੇ ਛੱਡ ਦਿੰਦੇ ਆ। ਆਹ ਦੇਖੋ ਆਂਡਿਆਂ ਨੂੰ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ। ਆਹ ਦੇਖੋ ਬਾਈ ਇਹਨਾਂ 'ਚ ਵੀ ਸ਼ਾਮ ਤੱਕ ਨਿਕਲਣੇ ਬੱਚੇ ਸਟਾਰਟ ਹੋ ਜਾਣੇ ਆ। ਚ ਇਹਨਾਂ ਨੂੰ ਹੁਣ ਨਿਕਲ ਹੀ ਜਾਣ ਦਿੰਦੇ ਆਪਾਂ। ਲਓ ਹੁਣ ਆਪਾਂ ਮਸ਼ੀਨ ਚਲਾ ਦਿੰਦੇ ਆ। ਆਹ ਜੋ ਵੀ ਜਿਹੜੇ ਦੂਏ ਬੱਚੇ ਪਹਿਲਾਂ ਬੱਤਖਾਂ ਦੇ ਨਿਕਲੇ ਸੀਗੇ ਉਹ ਗਿਆਰਾਂ ਬੱਚੇ ਸੇਲ ਹੋ ਗਏ, ਬਾਕੀ ਆਪਣੇ ਕੋਲ ਹੈਗੇ ਹੀ ਆ। ਇੱਧਰ ਆਪਾਂ ਨੇ ਛੱਡੇ ਹੋਏ ਆ ਇਹ ਤਿੰਨ ਦਿਨ ਚ ਆਪਾਂ ਇੱਧਰ ਪਿੰਜਰੇ ਛੱਡ ਦਿੰਦੇ, ਰਾਤ ਨੂੰ ਫਿਰ ਇਹਨਾਂ ਨੂੰ ਬੱਲਬ ਲਾ ਕੇ ਫੀਡ ਦੇ ਦਿੰਦੇ ਆ। ਚਲੋ ਵੀ ਦਾਣਾ ਪਾ ਦਿੰਦੇ ਹਾਂ, ਹੋਰ ਪਾਣੀ ਆਪਾਂ ਨੇ ਰੱਖਿਆ ਹੋਇਆ। ਆਹ ਬੈਂਟਮ ਨੇ ਜਿਹੜੇ, ਉਹ ਇਹਨਾਂ ਦੇ ਸਾਥੀਆਂ ਨਾਲੇ ਆਪਾਂ ਛੱਡ ਦਿੰਦੇ ਹਾਂ। ਆਹ ਜਿਹੜੇ ਤਿੰਨ ਨਿਕਲੇ ਸੀਗੇ, ਆਹ ਛੱਡੇ ਹੋਏ ਆ। ਆਹ ਲਓ, ਇਹ ਆਪਾਂ ਨੇ ਅਲੱਗ ਰੱਖੇ ਹੋਏ ਆ। ਆਹ ਦੇਖੋ ਦਾਣੇ ਖਾਣ ਲੱਗ ਗਏ। ਆਹ ਦੇ, ਆਹ ਦੇ, ਇਹ ਸੂਹਾ ਹੀ ਨਿਕਲੇ ਸੀਗੇ, ਤਾਂ ਹੀ ਹਲੇ ਆ ਦੇਖੋ ਉਹ ਇਹਨਾਂ ਦੇ ਖੰਭ ਜੇ ਨਾ, ਉਹ ਨਹੀਂ ਫੁੱਲੇ ਜੇ ਨਹੀਂ ਹੈਗੇ। ਇਹ ਪਾਣੀ ਮੈਂ ਉਹ ਰੱਖਿਆ ਹੋਇਆ, ਉਹਨਾਂ ਨੂੰ ਦਾਣਾ ਰੱਖ ਦਿੰਦੇ ਆ ਤੇ ਦਾਣਾ ਮੈਂ ਹੋਰ ਲਿਆ ਕੇ ਰੱਖਦਾ। ਡਰਦੇ ਆ ਇਹ ਥੋੜ੍ਹੇ ਥੋੜ੍ਹੇ।
The next day.
ਲਓ ਵੀ ਦੋਸਤੋ, ਅੱਜ ਹੈਗਾ ਜੀ ਦਿਨ ਦੂਜਾ। ਕੱਲ੍ਹ ਆਪਾਂ ਨੇ ਵੀਡੀਓ ਫਿਰ ਬਣਾਈ ਨਹੀਂ ਸੀਗੀ। ਸਫਾਈ ਆਪਾਂ ਨੇ ਕਰਤੀ, ਜਿਹੜੇ ਪੁਰਾਣੇ ਅਖਬਾਰ ਸੀਗੇ ਉਹ ਆਪਾਂ ਨੇ ਚੱਕਤੇ ਸੀਗੇ ਤੇ ਨਵੇਂ ਅਖਬਾਰ ਵਿਛਾਤੇ, ਬੱਚਿਆਂ ਨੂੰ ਫੀਡ ਪਾਤੀ ਤੇ ਪਾਣੀ ਵੀ ਇਹਨਾਂ ਦਾ ਬਦਲਤਾ। ਕੱਲ੍ਹ ਅੱਠ ਕ ਬੱਚੇ ਸੇਲ ਹੋ ਗਏ ਸੀਗੇ ਤੇ ਰਾਤੀ ਫਿਰ ਮੀਂਹ ਵੀ ਪੈ ਗਿਆ ਸੀਗਾ। ਲਓ ਜੀ, ਹੁਣ ਜਿਹੜੇ ਬੱਚੇ ਸੀਗੇ ਬੱਤਕਾਂ ਦੇ ਰਹਿ ਗਏ, ਉਹ ਆਪਾਂ ਹੁਣ ਮਸ਼ੀਨ ਵਿੱਚੋਂ ਕੱਢਦੇ ਹਾਂ। ਮਸ਼ੀਨ ਨੂੰ ਆਪਾਂ ਪਹਿਲਾਂ ਕਰਦੇ ਹਾਂ ਬੰਦ। ਜੇ ਉਹ ਵੀ ਨਿਕਲਣ ਲੱਗ ਗਏ, ਤੇਈ ਤਰੀਕ ਵਾਲੇ ਵੀ ਦੇਖੋ ਨਿਕਲਣ ਲੱਗ ਗਏ। ਇੱਕ ਬੱਚਾ, ਦੋ ਦੋ ਬੱਚੇ ਨਿਕਲ ਗਏ। ਉਹ ਹੁਣ ਦੇਖਣੇ ਪੈਣੇ ਕਿੱਥੇ ਕਰੇ, ਉਹ ਵੀ ਆਂਡੇ ਹੁਣ ਆਪਾਂ ਨੂੰ ਉਤਾਰਨੇ ਪੈਣੇ ਆ। ਆਹ ਦੇਖੋ ਬੱਤਕਾਂ ਦੇ ਬੱਚੇ ਤਕਰੀਬਨ ਬਾਈ ਸਾਰੇ ਹੀ ਨਿਕਲ ਗਏ। ਆਹ ਬੈਂਟਮਾਂ ਦੇ ਸੀਗੇ, ਰਾਤੀ ਫਿਰ ਮੈਂ ਮਸ਼ੀਨ ਵਿੱਚ ਹੀ ਰੱਖਦੇ ਸੀਗੇ, ਲਾਈਟ ਹੈ ਨਹੀਂ ਸੀਗੀ, ਇਸ ਕਰਕੇ ਫਿਰ ਆਪਣੇ ਪਾਸ ਬਰੂਡਿੰਗ ਦਾ ਕੋਈ ਸਿਸਟਮ ਹੈ ਨਹੀਂ ਤਾਂ, ਤੇ ਫਿਰ ਮੈਂ ਇੱਧਰ ਇਹ ਰੱਖਤੇ ਸੀਗੇ। ਚਲੋ ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਬਾਹਰ। ਆਹ ਮੁਰਗੀਆਂ ਦੇ ਵੀ ਬੱਚੇ ਨਿਕਲਣ ਲੱਗ ਗਏ। ਹੁਣ ਜਿਹੜੇ ਨਿਕਲ ਗਏ ਉਹ ਆਪਾਂ ਹੁਣ ਇੱਧਰ ਛੱਡ ਦਿੰਦੇ ਹਾਂ। ਦੋ, ਚਾਰ, ਛੇ, ਅੱਠ, ਦਸ। ਕੱਲ੍ਹ ਵਾਲੇ ਬੱਚੇ ਮੈਂ ਗਿਣੇ ਨਹੀਂ ਸੀਗੇ ਕਿੰਨੇ ਆ। ਇੱਕ ਇਹ ਪਿਆ, ਇਹਦੇ ਵਿੱਚੋਂ ਬੱਚਾ ਨਿਕਲ ਰਿਹਾ। ਇਸ ਤੋਂ ਇਲਾਵਾ ਹਮ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਅੰਡੇ ਰਹਿ ਗਏ। ਇਹ ਹੁਣ ਟਰੇ ਆਪਾਂ ਲਾ ਦਿੰਦੇ ਹਾਂ ਵਾਪਸ ਸਾਫ਼ ਕਰਕੇ ਮਸ਼ੀਨ ਵਿੱਚ। ਇਹਨਾਂ ਨੂੰ ਆਪਾਂ ਹੁਣ ਛੱਡ ਦਿੰਦੇ ਹਾਂ ਬਾਹਰ, ਬੈਂਟਾਂ 'ਤੇ ਵੀ ਦਾਣਾ ਖਾ ਲੂੰਗੇ ਤੇ ਦੂਜੇ ਵੀ। ਚਲੋ ਵੀ ਆਪਾਂ ਬੈਂਟਮਾਂ ਨੂੰ ਇੱਦਾਂ ਹੀ ਰੱਖ ਦਿੰਦੇ ਹਾਂ। ਇਹਨਾਂ ਦਾ ਇੱਥੇ ਦਾਣਾ ਦੂਣਾ ਪਾ ਦਿੰਦੇ ਹਾਂ, ਪਾਣੀ ਪਾ ਦਿੰਦੇ ਹਾਂ। ਦੋ ਬੱਚੇ ਮੈਂ ਕੱਢਤੇ ਇਹਨਾਂ ਤੇ ਨਾ ਆਂਡੇ ਵਿੱਚੋਂ ਨਿਕਲ ਨਹੀਂ ਤਾਂ ਹੋਣਾ, ਇਹ ਚਿਪਕੇ ਹੋਏ ਸੀਗੇ ਤੇ ਮੈਂ ਕੱਢੇ ਦਿੱਤੇ। ਹੁਣ ਇਹਨਾਂ ਨੇ ਤਕਰੀਬਨ ਘੰਟੇ ਤੱਕ ਐਂ ਸੈੱਟ ਹੋ ਜਾਣਾ। ਮੈਂ ਜਨਰੇਟਰ ਚਲਾਇਆ ਤੇ ਇਨਵੇਟਰ ਹੋ ਗਿਆ ਸੀਗਾ ਡਾਊਨ, ਲਾਈਟ ਹੈ ਨਹੀਂ ਰਾਤ ਦੀ, ਗਿਆਰਾਂ ਵਜੇ ਦੀ ਲਾਈਟ ਹੈ ਨਹੀਂ, ਤੇ ਜਨਰੇਟਰ ਚੱਲਦਾ ਕਦੇ ਇਨਵੇਟਰ ਚੱਲਦਾ। ਇਹਨਾਂ ਨੂੰ ਹੁਣ ਆਪਾਂ ਮਸ਼ੀਨ ਵਿੱਚ ਲਾ ਦਿੰਦੇ ਹਾਂ। ਆਹ ਵਾਲੇ ਆਂਡੇ ਆਪਾਂ ਤਾਰ ਦਿੰਦੇ ਹਾਂ ਤੇ ਜਿਹੜੇ ਦੋ ਬੱਚੇ ਥੱਲੇ ਗਿਰੇ ਸੀਗੇ ਉਹ ਦੇਖਦੇ ਹਾਂ ਕਿੱਥੇ ਕੁ ਹੈਗੇ ਆ। ਉਹ ਘੁੰਮ ਰਿਹਾ ਇੱਕ ਤਾਂ, ਆਹ ਦੇਖੋ ਦੇਖ ਨਹੀਂ ਰਿਹਾ ਹੈਗਾ। ਚਲੋ ਹੁਣ ਆਂਡੇ ਤਾਰਦੇ, ਮਸ਼ੀਨ ਨੂੰ ਕਰਦੇ ਹਾਂ ਬੰਦ, ਬਾਕੀ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਬਾਅਦ ਚ। ਟਰਕੀ ਆ ਲਈ ਬੈਠੀ ਆ ਬੱਚਿਆਂ ਨੂੰ ਛਾਵਾਂ ਵਿੱਚ। ਹੁਣ ਮੈਂ ਸਾਰਾ ਦਿਨ ਇਹਨਾਂ ਨੂੰ ਬਾਹਰੇ ਰੱਖਦਾ, ਇਹ ਵੀ ਹੁਣ ਛਾਵਾਂ 'ਚ ਬੈਠੇ ਰਹਿੰਦੇ ਆ, ਫਿਰ ਧੁੱਪਾਂ 'ਚ ਨਹੀਂ ਜ਼ਿਆਦਾ ਘੁੰਮਦੇ। ਤੇ ਪਾਣੀ ਇਹਨਾਂ ਨੂੰ ਮੈਂ ਭਰ ਕੇ ਰੱਖਿਆ ਹੋਇਆ ਤੇ ਬੱਤਖਾਂ ਵੱਡੀਆਂ ਵੀ ਪਾਣੀ ਪੀ ਜਾਂਦੀਆਂ। ਹੁਣ ਇਹ ਇਹ ਵੀ ਸੋਹਣੇ ਡਾਰ ਹੋ ਗਏ ਹੁਣ ਤਾਂ। ਕੱਲ੍ਹ ਮੈਂ ਇਹਨਾਂ ਵਿੱਚ ਤਿੰਨ ਬੱਚੇ ਜਿਹੜੇ ਛੋਟੇ ਨਿਕਲੇ ਹੋਏ ਉੱਧਰ ਬੱਤਖਾਂ ਦੇ, ਉਹ ਛੱਡ ਕੇ ਦੇਖੇ ਸੀਗੇ, ਪਰ ਇਹ ਇਹ ਨਾ ਹੁਣ ਜ਼ਿਆਦਾ ਵੱਡੇ ਹੋ ਗਏ, ਇਹ ਉਹਨਾਂ ਨੂੰ ਹੁਣ ਮਾਰਦੇ ਆ ਇਹ। ਉਹ ਹੁਣ ਮੈਂ ਜਿਹੜੇ ਤਿੰਨ ਬੱਚੇ ਇਹਨਾਂ 'ਚ ਛੱਡਣੇ ਆ ਉਹ ਅਲੱਗ ਤੇ ਮੈਂ ਹੁਣ ਉਹਨਾਂ ਨੂੰ ਰੱਖਾਂਗਾ। ਫਿਰ ਜਦੋਂ ਵੱਡੇ ਹੋ ਗਏ ਇਹਨਾਂ ਦੇ ਬਰਾਬਰ ਜੇ ਹੋ ਗਏ, ਫਿਰ ਇਹਨਾਂ ਵਿੱਚ ਮੈਂ ਛੱਡਾਂਗਾ। ਮੈਂ ਨਾ ਜਾਂ ਇਹਦੇ ਇਹਦੇ ਕੋਲ ਵੀ ਹੁਣ ਮੈਂ ਦਸ ਕੁ ਦਿਨ ਹੋਰ ਛੱਡਾਂਗਾ, ਫਿਰ ਇਹਨੂੰ ਫਿਰ ਮੈਂ ਅਲੱਗ ਕਰ ਦਾਂਗਾ ਇਹਨਾਂ ਤੋਂ, ਫਿਰ ਇਹ ਇਹ ਵੀ ਦੁਬਾਰਾ ਫਿਰ ਆਂਡੇ ਦੇਣ ਲੱਗ ਜਾਊਗੀ। ਇੱਕ ਵੱਜ ਗਿਆ, ਕਰਦੇ ਜੀ ਹੁਣ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।